ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਬਾਬਾ ਸੁਖਦੇਵ ਸਿੰਘ ਨਾਨਕਸਰ ਅਮਨ ਨਗਰ ਪਟਿਆਲੇ ਤੋਂ, ਜੋ ਗੁਰੂ ਘਰ ਵੱਲੋਂ ਔਰ ਮਹਾਂਪੁਰਸ਼ਾਂ ਦੇ ਅਹ, ਸਹਿਯੋਗ, ਪਿਆਰ, ਸਤਿਕਾਰ ਦੇ ਵਿੱਚ ਪੰਦਰਾਂ ਤਰੀਕ ਨੂੰ ਵੱਧ ਤੋਂ ਵੱਧ ਰੁੱਖ ਲਗਾਓ ਮੁਹਿੰਮ ਸ਼ੁਰੂ ਹੋਣ ਜਾ ਰਹੀ ਹੈ, ਜੋ ਮੋਤੀ ਬਾਗ ਸਾਹਿਬ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸਤਿਕਾਰਯੋਗ ਬਾਬਾ ਫੂਲਾ ਸਿੰਘ ਜੀ ਅਰਦਾਸ ਕਰਨਗੇ, ਪ੍ਰਾਰੰਭਤਾ ਕਰਨਗੇ। ਫਿਰ ਉੱਥੇ ਹੁਕਮ ਹੋਇਆ ਬਾਬਾ ਫੂਲਾ ਸਿੰਘ ਜੀ ਹੋਰਾਂ ਦਾ ਕਿ ਉੱਥੇ ਇੱਕ ਤਰਵੈਣੀ ਅਹ, ਲਾਉਣੀ ਹੈ। ਦੋ ਦਰਖਤ ਫਲਾਂ ਦੇ ਲਾ ਕੇ ਪੰਜ ਦਰਖਤ ਪੂਰੇ ਕਰਕੇ ਮੁਹਿੰਮ ਦਾ ਆਗਾਜ਼ ਹੋਵੇਗਾ। ਸੋ ਦਾਸ ਵੱਲੋਂ ਅਹ, ਸਾਰੀਆਂ ਸਿੱਖ ਸੰਗਤਾਂ ਦੇ ਚਰਨਾਂ 'ਚ ਬੇਨਤੀ, ਅੱਜ ਸਮੇਂ ਦੀ ਲੋੜ ਹੈ, ਸੋ ਵੱਧ ਤੋਂ ਵੱਧ ਦਰਖਤ ਲਾਏ ਜਾਣ। ਸੋ ਇਹ ਜੋ ਨਾਨਕਸਰ ਵੱਲੋਂ, ਗੁਰਦੁਆਰਾ ਨਾਨਕਸਰ ਅਮਨ ਨਗਰ ਵੱਲੋਂ, ਉਹ Guru Nanak Sewa Simran federation ਵੱਲੋਂ ਜੋ ਇਹ ਮੁਹਿੰਮ ਚਲਾਈ ਜਾ ਰਹੀ ਹੈ, ਮਹਾਂਪੁਰਸ਼ਾਂ ਦੇ ਸਹਿਯੋਗ ਨਾਲ, ਮਹਾਂਪੁਰਸ਼ਾਂ ਦੇ ਆਸਰੇ ਨਾਲ, ਔਰ ਪਿੱਛੇ ਖੜ ਕੇ ਸਾਰੇ ਕੰਮ ਮਹਾਂਪੁਰਸ਼ਾਂ ਨੇ ਕਰਨੇ ਆ। ਸੋ ਉਸ ਪੰਦਰਾਂ ਤਰੀਕ ਵਾਲੇ ਸਮਾਗਮ ਦੀ ਅਹ, ਦੀ ਸਫਲਤਾ ਵਾਸਤੇ ਅੱਜ ਸਾਡੇ ਬਹੁਤ ਸਤਿਕਾਰਯੋਗ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਉਹਨਾਂ ਦੇ ਸਥਾਨ ਤੇ ਇਹ ਇਹਨਾਂ ਦੇ ਹੁਕਮ ਮੁਤਾਬਕ ਇੱਥੇ ਅਹ, ਵਿਚਾਰ ਚਰਚਾ ਹੋਈ ਹੈ, ਮੀਟਿੰਗ ਹੋਈ ਹੈ। ਸੋ ਸਾਰੇ ਅਹ, ਪੰਦਰਾਂ ਤਰੀਕ ਦੇ ਜੋ ਸਮਾਗਮ ਨੇ, ਪ੍ਰਾਰੰਭਤਾ ਹੈ ਅਹ, ਇਸ ਲਹਿਰ ਦੀ, ਉਹਦੇ ਬਾਰੇ ਵਿਚਾਰ ਚਰਚਾ ਕੀਤੀ ਗਈ ਹੈ। ਸੋ ਚੜ੍ਹਦੀ ਕਲਾ ਦੇ ਨਾਲ ਇਸ ਮੁਹਿੰਮ ਦਾ ਆਗਾਜ਼ ਹੋਵੇਗਾ ਪੰਦਰਾਂ ਤਰੀਕ ਨੂੰ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ। ਬਹੁਤ ਸਾਰੇ ਮਹਾਂਪੁਰਸ਼ ਪਹੁੰਚ ਰਹੇ ਆ, ਬਹੁਤ ਸਾਰੇ ਚਿੰਤਕ, ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਪਹੁੰਚ ਰਹੇ ਆ।